Varinder Ghuman ਦੇ ਜਾਣ ਤੋਂ ਬਾਅਦ ਨਾ ਪੰਜਾਬ ਦੇ ਦਿਲ ਤੇ ਬਹੁਤ ਵੱਡੀ ਸੱਟ ਵੱਜੀ ਏ। Varinder Ghuman ਪੰਜਾਬ ਦਾ ਉਹ ਸ਼ੇਰ ਸੀ ਜਿਸ ਨੇ ਪੰਜਾਬ ਦਾ ਨਾਮ ਪੂਰੀ ਦੁਨੀਆ 'ਚ ਚਮਕਾਇਆ ਸੀ। ਉਹ ਏਡਾ ਵੱਡਾ, ਉੱਚਾ, ਲੰਮਾ ਗੱਭਰੂ, 6 ਫੁੱਟ 2 ਇੰਚ ਹਾਈਟ, ਕਿੱਡੇ ਕਿੱਡੇ ਵੱਡੇ ਡੌਲੇ, ਚੌੜੀ ਛਾਤੀ, ਪੂਰਾ ਬੁੱਕਦਾ ਫਿਰਦਾ ਸੀ ਜੱਟ। ਬਾਲੀਵੁੱਡ ਤੱਕ ਧਮਾਲ ਮਚਾ ਕੇ ਹੁਣ ਪੰਜਾਬ ਆ ਗਿਆ ਸੀ ਜੱਟ। ਬਾਲੀਵੁੱਡ ਦੇ ਬਹੁਤ ਸਾਰੇ ਐਕਟਰ Varinder Ghuman ਨੂੰ ਫੋਲੋ ਕਰਦੇ ਸੀ ਕਿਉਂਕਿ ਸਰੀਰ ਹੀ ਬਹੁਤ ਵੱਡਾ ਸੀ। ਤੁਹਾਨੂੰ ਦੱਸੀਏ ਇੱਕ Varinder Ghuman ਦੀ ਖਾਸ ਗੱਲ ਕਿ Varinder Ghuman ਨੇ ਨਾ ਇੱਕ ਇੰਟਰਵਿਊ 'ਚ ਦੱਸਿਆ ਸੀ ਕਿ ਸੁੱਖਾ ਕਾਹਲੋਂ ਤੇ ਵਿੱਕੀ ਗੌਂਡਰ
ਉਸ ਦੇ ਸਟੂਡੈਂਟ ਸੀ। Varinder Ghuman ਦੀ ਜਿਮ ਵਿੱਚ ਵਿੱਕੀ ਗੌਂਡਰ, ਸੁੱਖਾ ਕਾਹਲੋਂ, ਪ੍ਰੇਮਾ ਲਾਹੌਰੀਆ ਆਉਂਦੇ ਹੁੰਦੇ ਸੀ।
ਪਰ ਜਦੋਂ ਨਾ ਆਹ ਰੈਲੀਆਂ ਜਿਹੀਆਂ ਨਿਕਲਣ ਲੱਗੀਆਂ ਨਾ 2009 ਵਿੱਚ, ਉਦੋਂ ਹੀ ਇਹ ਫਿਰ ਬਦਮਾਸ਼ੀ ਦੇ ਕੰਮਾਂ 'ਚ ਪੈ ਗਏ ਤੇ ਗੈਂਗਸਟਰ ਬਣ ਗਏ, ਪਰ ਦਿਲ ਦੇ ਬਹੁਤ ਚੰਗੇ ਸੀ।
ਐਂਡ ਵਿੱਕੀ ਗੌਂਡਰ, ਸੁੱਖਾ ਕਾਹਲਵਾਂ, ਪ੍ਰੇਮਾ ਲਾਹੌਰੀਆ।
ਇਹ ਸਾਰੇ ਤੁਹਾਡੇ ਨਾਲ
ਛੋਟੇ ਸੀ, ਆਪਣੇ ਭਰਾ, ਮੇਰੇ ਸਟੂਡੈਂਟ ਸੀ, ਮੇਰੇ ਜਿਮ ਚ ਆਉਂਦੇ ਸੀ ਸਾਰੇ।
ਤੁਹਾਡੇ ਕੋਲ?
ਸਾਡੇ ਕੋਲ ਆਉਂਦੇ ਸੀ, ਰੋਜ਼ ਸ਼ਾਮ ਨੂੰ ਟ੍ਰੇਨਿੰਗ ਕਰਨੀ ਇਹਨਾਂ ਨੇ ਆ ਕੇ। ਐਂਡ ਅਨਲੱਕੀਲੀ 2002 ਦੀ ਇਲੈਕਸ਼ਨ ਆ ਗਈ ਜੀ। ਜਿਹੜੇ ਉਸ ਵੇਲੇ ਦਾ ਪ੍ਰਧਾਨ ਸੀਗੇ ਸਪੋਰਟਸ ਕਾਲਜ ਦਾ, ਉਹ ਬੱਚਿਆਂ ਨੂੰ ਵਰਗਲਾ ਕੇ ਨਾਲ ਨੂੰ ਲੈ ਜਾਣਾ ਵੀ ਚਲੋ ਕਾਕਾ ਆਓ ਚੱਲੀਏ, ਰੈਲੀ ਤੇ ਜਾਣਾ, ਮਾੜਾ ਉੱਥੇ ਜਾਣਾ। ਉਹ ਫਿਰ ਚੀਜ਼ਾਂ ਬਣਦੀਆਂ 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 ਇੱਕ ਮਾਹੌਲ ਹੋਰ ਬਣ ਗਿਆ।
ਇਹ ਉਹ ਤੁਹਾਡਾ ਬ੍ਰਦਰ ਇਹਨਾਂ ਸਾਰਿਆਂ ਨਾਲ ਰਹਿੰਦਾ ਸੀ, ਵਿੱਕੀ ਹੋਣਾਂ ਨਾਲ?
ਹਾਂ, ਇਹ ਸਾਰੇ ਇਕੱਠੇ ਸੀਗੇ ਜੀ।
ਵਿੱਕੀ ਗੌਂਡਰ ਹੋਣੇ, ਸੁੱਖਾ ਕਾਹਲੋਂ, ਸਾਰੇ ਇਕੱਠੇ
ਸਾਰੇ ਸਟੂਡੈਂਟ ਸਨ, ਸਾਰੇ ਜਿਮ ਕਰਦੇ ਸੀ ਸਕੂਲ। ਇਹ ਉਸ ਵੇਲੇ ਦੀ ਗੱਲ ਹੈ।
ਤੁਹਾਡੀ ਝਿੜਕ ਦਾ ਡਰ ਨਹੀਂ ਰਹਿੰਦਾ ਸੀਗਾ?
ਨਹੀਂ ਭਾਜੀ।
ਜਾਂ ਤੁਹਾਡੇ
ਉਦੋਂ ਇਹ ਲੈਵਲ ਨਹੀਂ ਸੀ ਇਹਨਾਂ ਦਾ, ਸਿਰਫ ਇੰਨਾ ਸੀ ਸਕੂਲ ਦੇ ਵਿੱਚ।
ਅੱਛਾ, ਅਜੇ ਉਸ ਪੱਧਰ ਦੇ ਗੈਂਗਸਟਰ ਨਹੀਂ ਬਣੇ ਸੀ ਇਹ।
ਬੱਚੇ ਸੀ, ਸਕੂਲ ਸੀ ਭਾਜੀ।
ਯਾਰੋ, Varinder Ghuman ਦੀ ਜਦੋਂ ਯਾਦ ਆਉਂਦੀ ਹੈ ਨਾ, ਸੱਚੀ ਅੱਖਾਂ 'ਚੋਂ ਹੰਝੂ ਆ ਜਾਂਦੇ ਆ। ਯਾਰੋ, ਐਡੇ ਵੱਡੇ ਸਰੀਰ ਦਾ ਮਾਲਕ, ਪੰਜਾਬ ਦਾ ਪੁੱਤ ਸੀ ਜੋ ਹਮੇਸ਼ਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਸੀ, ਪੰਜਾਬ ਦੇ ਲਈ ਬੋਲਦਾ ਸੀ, ਪਰ ਅੱਜ ਸਾਡੇ 'ਚ ਨਹੀਂ ਰਿਹਾ। ਪਤਾ ਨਹੀਂ ਪੰਜਾਬ ਨੂੰ ਨਾ ਕਿਸ ਦੀ ਨਜ਼ਰ ਲੱਗ ਗਈ ਆ, ਪਤਾ ਨਹੀਂ ਕੀ ਹੋ ਗਿਆ ਬਾਈ ਪੰਜਾਬ ਨੂੰ। ਪੰਜਾਬ ਦਾ ਤਾਂ ਰੱਬ ਹੀ ਰਾਖਾ ਵਾ। ਸੋ ਜੇ ਤੁਸੀਂ ਵੀ ਪੰਜਾਬੀ ਹੋ, ਪੰਜਾਬ ਨੂੰ ਪਿਆਰ ਕਰਦੇ ਹੋ, ਤਾਂ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ। ਰੱਬ ਰਾਖਾ।